ਇਸ ਪਾਰਸਿੰਗ ਨੰਬਰਦਾਰ ਕੀ ਗੱਲਬਾਤ ਹੋਈ ਹੈ ਜਿਹੜੀ ਇਹ ਪਿੰਡ ਚ ਘਟਨਾ ਜੀ ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅਗਾ ਪਿਛਾ ਕਰ ਰਹੇ ਸੀ ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਤੇ ਮੌਤ ਹੋ ਗਈਆਂ ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮ੍ਰਿਤਕ ਲਾਣੇ ਆ ਗਿਆ ਇੱਕ ਮੁੰਡਾ ਜਿਹੜਾ ਸੀਰੀਅਸ ਆ ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਡੋਕਤਾਈ ਘਟਨਾ ਹੋਈ ਆ ਪਿੰਡ ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਮਸੋਗ ਲਾ ਰਿਹਾ ਇਸ ਕਰਕੇ ਜੋ ਵੀ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਇੰਦਰ ਜੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਸਪੈਕ ਦੁੱਖ ਸਾਂਝਾ ਕਰ ਰਹੇ ਆ ਦੋਨੋਂ ਵਿਆਹੀ ਦੋਨੋਂ ਵਿਆਹੀ ਹਾਂ ਇੱਕ ਦਾ ਬੱਚਾ ਹੈਗਾ ਜਿਹੜੇ ਡਾਕਟਰ ਨੇ ਹਸਪਤਾਲ ਕਿੱਦਾਂ ਉਹਦੀ ਕੋਈ ਸਸਰ ਹਾਲ ਜਾਂ ਠੀਕ ਹੀ ਆ ਕਿੱਥੇ ਇਹਨਾਂ ਲੋ ਚੱਲ ਗੁਰਦਾਸਪੁਰ ਚੱਲ ਗਏ ਗਲੀ ਚੋਂ ਜਾਂਦਾ ਪਿਆ ਸੀ ਅਚਾਨਕ ਜੀ ਇਹ ਪੱਠੇ ਕੁਦਰਦੇ ਪਏ ਸੀ ਪੱਠੇ ਕੁਦਰਦੇ ਤੇ ਮੈਂ ਵੇਖਿਆ ਉਹਨਾਂ ਥਲੇ ਡਿੱਗੇ ਦਾ ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲਗਾ ਮੈਨੂੰ ਕਰੰਟ ਪਿਆ ਮੈਂ ਥਲੇ ਡੇਗ ਗਿਆ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਕੀ ਚੀ ਮੋਟਰ ਦੀ ਮੋਟਰ ਬੰਦ ਕੀਤੀ ਤੇ ਪਿੰਡ ਵਾਲੇ ਨੂੰ ਰੋਲਾ ਰੂਲਾ ਪਾਇਆ ਪਿੰਡ ਵਾਲੇ ਇਕੱਠੇ ਹੋਏ ਜੀ ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਨੂੰ ਸ਼ਹਿਰ ਲੈ ਗਏ ਆ ਦੋ ਤੇ ਡਾਕਟਰ ਨੇ ਕਹਿਤਾ ਕਿ ਮੌਕੇ ਦੇ ਡੈੱਡ ਹੋ ਗਿਆ ਤੇ ਇੱਕ ਅਮਰਜੈਂਸੀ ਵਾਰਡ ਤੇ ਸੀਰੀਅਸ ਆ ਜੀ ਇਹਨਾਂ ਦੀ ਉਮਰ ਕਿੰਨੀ ਸੀ ਜਿਹਨਾਂ ਦੇ ਇੱਕ ਦੀ ਤੇ ਇੱਕ ਦੀ 25 26 ਸਾਲ ਉਮਰ ਦਾ ਤੇ ਇੱਕ ਦੀ 30 ਸਾਲ ਉਮਰ ਦਾ ਜੀ